ਇੱਕ ਬੜਾ ਹੀ ਭਿਆਨਕ ਹਾਦਸਾ ਵਾਪਰ ਗਿਆ ਹੈ। ਜੀ ਹਾਂ, ਇੱਕ ਟੀਆਰਪੀ ਗੇਮ ਜ਼ੋਨ 'ਚ ਅੱਗ ਲੱਗਣ ਕਾਰਨ 28 ਲੋਕਾਂ ਦੀ ਮੌਤ ਹੋ ਗਈ। ਇਸ ਤੋਂ ਪਹਿਲਾਂ 30 ਮੌਤਾਂ ਦੀ ਜਾਣਕਾਰੀ ਸਾਹਮਣੇ ਆਈ ਸੀ, ਪਰ ਐਸਪੀ ਕ੍ਰਾਈਮ ਨੇ 28 ਦੀ ਮੌਤ ਦੀ ਪੁਸ਼ਟੀ ਕੀਤੀ ਹੈ। ਮਰਨ ਵਾਲਿਆਂ ਦੇ ਵਿੱਚ 12 ਬੱਚੇ ਵੀ ਸ਼ਾਮਲ ਨੇ। ਦੱਸ ਦੇਵਾਂ ਕਿ ਫਾਇਰ ਬ੍ਰਿਗੇਡ ਦੀਆਂ 8 ਟੀਮਾਂ ਨੇ ਕਰੀਬ 3 ਘੰਟੇ ਦੀ ਮੁਸ਼ੱਕਤ ਤੋਂ ਬਾਅਦ ਅੱਗ ਤੇ ਕਾਬੂ ਪਾਇਆ। 25 ਤੋਂ ਵੱਧ ਲੋਕਾਂ ਨੂੰ ਬਚਾਇਆ ਗਿਆ। ਅਧਿਕਾਰੀਆਂ ਮੁਤਾਬਕ ਗੇਮ ਜ਼ੋਨ 'ਚ ਆਉਣ ਅਤੇ ਜਾਣ ਦਾ ਇੱਕੋ ਹੀ ਰਸਤਾ ਸੀ। ਦੱਸ ਦੇਵਾਂ ਕਿ ਫਾਇਰ ਵਿਭਾਗ ਤੋਂ ਐਨਓਸੀ ਵੀ ਨਹੀਂ ਲਈ ਗਈ ਸੀ। ਉੱਥੇ ਹੀ ਮੌਜੂਦ ਲੋਕਾਂ ਦੇ ਅਨੁਸਾਰ ਇਸ ਗੇਮ ਜ਼ੋਨ 'ਚ ਵੀਕਐਂਡ ਹੋਣ ਕਾਰਨ 99 ਰੁਪਏ 'ਚ 500 ਰੁਪਏ ਦੀ ਟਿਕਟ ਦਿੱਤੀ ਜਾ ਰਹੀ ਸੀ, ਇਸ ਲਈ ਭੀੜ ਜ਼ਿਆਦਾ ਸੀ। ਉੱਥੇ ਹੀ ਟੀਆਰਪੀ ਗੇਮ ਜ਼ੋਨ ਦੇ ਮਾਲਕ ਯੁਵਰਾਜ ਸਿੰਘ ਸੋਲਿਕ, ਸਾਥੀ ਪ੍ਰਕਾਸ਼ ਜੈਨ, ਰਾਹੁਲ ਰਾਠੌੜ ਅਤੇ ਮੈਨੇਜਰ ਨਿਤਿਨ ਜੈਨ ਨੂੰ ਪੁਲਿਸ ਨੇ ਹਿਰਾਸਤ 'ਚ ਲੈ ਲਿਆ ਤੇ ਉੱਥੇ ਹੀ ਹਾਦਸੇ ਤੋਂ ਬਾਅਦ ਇਹਨਾਂ ਚਾਰਾਂ ਨੇ ਆਪਣੇ ਫੋਨਾਂ ਨੂੰ ਬੰਦ ਕਰ ਲਿਆ ਸੀ। ਇਹ ਭਿਆਨਕ ਅੱਗ ਗੁਜਰਾਤ ਦੇ ਰਾਜਕੋਟ 'ਚ ਕਲਾਵੜ ਰੋਡ ਤੇ ਸਥਿਤ ਇੱਕ ਗੇਮ ਜ਼ੋਨ 'ਚ ਲੱਗੀ ਹੈ। ਦਰਅਸਲ 3 ਮੰਜ਼ਿਲਾ ਗੇਮ ਜ਼ੋਨ ਕਿਰਾਏ ਦੀ 2 ਏਕੜ ਜ਼ਮੀਨ 2020 'ਚ ਬਣਾਈ ਗਿਆ ਸੀ। ਇਸ ਦਾ ਢਾਂਚਾ ਲੱਕੜ ਅਤੇ ਟੀਨ ਦੇ ਸਟੈਂਡ ਤੇ ਖੜਾ ਸੀ। ਕਈ ਥਾਵਾਂ ਤੇ ਮੁਰੰਮਤ ਦਾ ਕੰਮ ਵੀ ਚੱਲ ਰਿਹਾ ਸੀ। ਇੱਕ ਥਾਂ ਤੇ ਪੌੜੀਆਂ ਤੇ ਵੈਲਡਿੰਗ ਦੌਰਾਨ ਨਿਕਲੀਆਂ ਚਿੰਗਾੜੀਆਂ ਕਾਰਨ ਧਮਾਕਾ ਹੋ ਗਿਆ ਅਤੇ ਨੇੜੇ ਹੀ ਅੱਗ ਲੱਗ ਗਈ। ਜਾਣਕਾਰੀ ਅਨੁਸਾਰ ਗੇਮ ਜ਼ੋਨ ਦਾ ਗੁੰਬਦ ਕੱਪੜੇ ਅਤੇ ਫਾਈਬਰ ਦਾ ਬਣਿਆ ਹੋਇਆ। ਇਹ ਢਾਂਚਾ ਲੱਕੜ, ਟੀਨ ਅਤੇ ਥਰਮਾਕੋਲ ਦੀਆਂ ਚਾਦਰਾਂ ਦਾ ਬਣਿਆ ਹੋਇਆ ਸੀ। ਫਰਸ਼ ਨੂੰ ਰਬੜ ਰੋਲ ਅਤੇ ਥਰਮਾਕੋਲ ਨਾਲ ਵੀ ਢੱਕਿਆ ਹੋਇਆ ਸੀ। ਇਸ ਤੋਂ ਇਲਾਵਾ ਗੇਮ ਜ਼ੋਨ 'ਚ 2000 ਲੀਟਰ ਡੀਜ਼ਲ ਅਤੇ 1500 ਲੀਟਰ ਪੈਟਰੋਲ ਵੀ ਸਟੋਰ ਕੀਤਾ ਗਿਆ ਸੀ। ਇਸ ਲਈ ਅੱਗ ਜਿਹੜੀ ਸੀ ਉਹ ਕੁਝ ਮਿੰਟਾਂ ਦੇ ਵਿੱਚ ਹੀ ਤੇਜ਼ੀ ਦੇ ਨਾਲ ਫੈਲ ਗਈ। ਉੱਥੇ ਹੀ ਮੌਜੂਦ ਲੋਕਾਂ ਨੇ ਦੱਸਿਆ ਕਿ ਅੱਗ ਜੋ ਸੀ ਕੁਝ ਹੀ ਮਿੰਟਾਂ ਦੇ ਵਿੱਚ ਹੇਠਾਂ ਤੋਂ ਉੱਪਰ ਤੱਕ ਫੈਲ ਗਈ। ਤਿੰਨ ਮੰਜ਼ਿਲਾ ਢਾਂਚੇ 'ਚ ਹੇਠਾਂ ਤੋਂ ਉੱਪਰ ਜਾਣ ਲਈ ਸਿਰਫ ਇੱਕ ਹੀ ਪੌੜੀ ਸੀ। ਦੂਜੀ ਅਤੇ ਤੀਜੀ ਮੰਜ਼ਿਲ ਤੇ ਬੈਠੇ ਲੋਕਾਂ ਨੂੰ ਬਚਣ ਦਾ ਮੌਕਾ ਹੀ ਨਹੀਂ ਮਿਲਿਆ। ਉੱਥੇ ਹੀ ਲਾਸ਼ਾਂ ਜਿਹੜੀਆਂ ਸੀਗੀਆਂ ਉਹ ਇੰਨੀ ਬੁਰੇ ਤਰੀਕੇ ਦੇ ਨਾਲ ਸੜ ਗਈਆਂ ਕਿ ਪਹਿਚਾਣ ਕਰਨਾ ਮੁਸ਼ਕਿਲ ਹੋ ਗਿਆ। ਹੁਣ ਲਾਸ਼ ਨੂੰ ਪਹਿਚਾਨਣ ਲਈ ਉਹਨਾਂ ਦਾ ਡੀਐਨਏ ਟੈਸਟ ਕਰਵਾਉਣਾ ਪਵੇਗਾ। ਉੱਥੇ ਹੀ ਰਾਜਕੋਟ ਦੇ ਸਾਰੇ ਗੇਮ ਜ਼ੋਨ ਜਿਹੜੇ ਸੀਗੇ ਉਹ ਬੰਦ ਕਰ ਦਿੱਤੇ ਨੇਗੇ। ਜੀ ਹਾਂ, ਪੁਲਿਸ ਕਮਿਸ਼ਨਰ ਰਾਜੂ ਭਾਰਗਵ ਅਨੁਸਾਰ ਟੀਆਰਪੀ ਗੇਮ ਜ਼ੋਨ ਕੋਲ ਫਾਇਰ ਐਨਓਸੀ ਵੀ ਨਹੀਂ ਸੀ। ਦੱਸ ਦੇਵਾਂ ਕਿ ਗੁਜਰਾਤ ਹਾਈ ਕੋਰਟ ਦੇ ਚੀਫ ਜਸਟਿਸ ਬੀਰੇਨ ਵੈਸ਼ਨਵ ਅਤੇ ਦੇਵੇਨ ਦੇਸਾਈ ਨੇ ਰਾਜ ਦੇ ਚਾਰ ਵੱਡੇ ਸ਼ਹਿਰ ਅਹਿਮਦਾਬਾਦ, ਵਡੋਦਰਾ, ਰਾਜਕੋਟ ਅਤੇ ਸੂਰਤ ਦੇ ਸਾਰੇ ਗੇਮ ਜ਼ੋਨ ਦੇ ਵੇਰਵੇ ਮੰਗੇ ਨੇ। ਦੱਸ ਦੇਵਾਂ ਕਿ ਅਦਾਲਤ ਨੇ ਚਾਰੇ ਮਹਾਨਗਰਾਂ ਦੇ ਨਗਰ ਨਿਗਮਾਂ ਨੂੰ 24 ਘੰਟਿਆਂ ਦੇ ਅੰਦਰ ਇਹ ਜਾਣਕਾਰੀ ਦੇਣ ਲਈ ਕਿਹਾ ਹੈ। ਬੜੀ ਹੀ ਰੂਹ ਕੰਬਾ ਦੇਣ ਵਾਲੀ ਘਟਨਾ ਸਾਹਮਣੇ ਹੈ। ਸਾਰੇ ਲੋਕ ਜਿਹੜੇ ਸੀ ਅੱਗ ਦੇ ਵਿੱਚ ਜਿੰਦਾ ਸੜ ਕੇ ਸੁਆਹ ਹੋ ਗਏ ਨੇ। ਹੁਣ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੋ ਰੱਖਿਆ।